ਹੁਣ ਦੀ ਘੜੀ ਜਿਹੜਾ ਸਭ ਤੋਂ ਵੱਧ ਪੁੱਛਿਆ ਜਾਣ ਵਾਲਾ ਸਵਾਲ ਕਿ ਲਸਣ ਨੂੰ ਪੱਟ ਲਈਏ ਕਿ ਨਾ ਜੀ, ਇਹਦੇ ਬਾਰੇ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ। ਲਸਣ ਜਿਹੜੀ ਕਿ ਹੁਣ ਲਗਭਗ ਪੱਕ ਕੇ ਤਿਆਰ ਹੈਗੀ ਤੇ ਇਹਨੂੰ ਪੱਟਣ ਵੇਲੇ ਕਿਹੜੀਆਂ ਚੀਜ਼ਾਂ ਦਾ ਵਿੱਚ ਆਪਾਂ ਧਿਆਨ ਰੱਖਣਾਗਾ ਜਾਂ ਕਿਹੜੀ ਚੀਜ਼ ਨੂੰ ਦੇਖ ਕੇ ਆਪਾਂ ਇਹਨੂੰ ਪੱਟਣਾ ਸ਼ੁਰੂ ਕਰਨਾਗਾ ਤੇ ਮਲਚਿੰਗ ਵਾਲੇ ਲਸਣ ਦੇ ਨਤੀਜੇ ਕਿਵੇਂ ਰਹੇ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਜਿਹੜੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ, ਤੁਹਾਡੇ ਲਈ ਜਿਹੜੀ ਇਹ ਲਾਹੇਵੰਦ ਸਾਬਤ ਹੋਊਗੀ, ਕਿਉਂਕਿ ਕਈ ਵਾਰ ਆਪਾਂ ਲਸਣ ਕੱਚੀ ਪੱਟ ਲੈਂਦੇ ਹਾਂ ਜਾਂ ਫਿਰ ਬਾਹਲੀ ਚੜ੍ਹਾ ਲੈਂਦੇ ਹੈਗੇ, ਉਹਨਾਂ ਦੋਨਾਂ ਸੂਰਤਾਂ ਦੇ ਵਿੱਚ ਜਿਹੜਾ ਆਪਣਾ ਕਾਫੀ ਸਾਰਾ ਨੁਕਸਾਨ ਹੋ ਜਾਂਦਾ ਹੈਗਾ। ਨੁਕਸਾਨ ਤੋਂ ਬਚਣ ਲਈ ਤੁਹਾਡੇ ਲਈ ਇਹ ਵੀਡੀਓ ਸਹਾਇਕ ਹੋਊਗੀ। ਵੀਡੀਓ ਨੂੰ ਤੁਸੀਂ ਅੰਤ ਤੱਕ ਦੇਖਿਓ ਤੇ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਹੁਣ ਅੱਜ ਦੀ ਗੱਲਬਾਤ ਸ਼ੁਰੂ ਕਰ ਦਿਆਂਗੇ। ਲਸਣ ਨੂੰ ਪੱਟਣ ਵੇਲੇ ਜਿਹੜਾ ਮੁੱਖ ਚੀਜ਼ ਧਿਆਨ ਦੇ ਵਿੱਚ ਰੱਖਣੀ ਹੈਗੀ, ਜਿਵੇਂ ਇਹ ਲਸਣ ਹਜੇ ਪੂਰੀ ਤਰ੍ਹਾਂ ਪੱਕੀ ਨਹੀਂ ਹੈਗੀ ਗੀ, ਕੁਛ ਕੁ ਜਿਹੜੇ ਇਹਦੀਆਂ ਉੱਪਰੋਂ ਜਿਹੜੇ ਪੱਤੇ ਹੁਣ ਸੁੱਕਣੇ ਸ਼ੁਰੂ ਹੋ ਗਏ। ਜਦੋਂ ਲਗਭਗ ਅੱਧੇ ਪੱਤੇ ਇਹਦੇ ਸੁੱਕ ਗਏ ਜੀ ਤੇ ਆਹ ਅੱਧੀ ਹਰੀ ਹੋਈ, ਬਿਲਕੁਲ ਇਹਨੂੰ ਸੁਕਾਉਣਾ ਨਹੀਂ ਗਾ ਤੇ ਜ਼ਿਆਦਾ ਹਰੀ ਵੀ ਨਹੀਂ ਪੱਟਣੀ ਗੀ। ਅੱਧੀ ਕੁ ਜਦੋਂ ਹਰੀ ਹੋਈ ਇਹ ਤੇ ਅੱਧੇ ਕੁ ਇਹਦੇ ਪੱਤੇ ਸੁੱਕ ਗਏ, ਉਦੋਂ ਤੁਸੀਂ ਲਸਣ ਨੂੰ ਜਿਹੜਾ ਪੱਟ ਲੈਣਾ ਗਾ। ਬਾਕੀ ਜਿਹੜੀ ਇਹ ਚੀਜ਼ ਹੈਗੀ, ਇਹਦਾ ਜਿਹੜਾ ਉੱਪਰਲਾ ਛਿਲਕਾ ਜਦੋਂ ਤੁਹਾਨੂੰ ਥੋੜ੍ਹਾ ਜਿਹਾ ਪੱਕਾ ਮਹਿਸੂਸ ਹੋਣ ਲੱਗ ਗਿਆ, ਉਹ ਸਮਾਂ ਲਸਣ ਨੂੰ ਪੱਟਣ ਦਾ ਜਿਹੜਾ ਬਿਲਕੁਲ ਢੁਕਵਾਂ ਹੁੰਦਾ ਗਾ। ਤੇ ਪਾਣੀ ਦੀ ਗੱਲ ਕਰ ਲਈਏ, ਹੁਣ ਤੁਸੀਂ ਜਿਹੜਾ ਲਸਣ ਨੂੰ ਪਾਣੀ ਲਾਉਣਾ ਬੰਦ ਕਰ ਦੇਣਾ ਹੈਗਾ। ਉਹਦਾ ਮੁੱਖ ਕਾਰਨ ਇਹ ਹੁੰਦਾ ਹੈਗਾ ਕਿ ਜੇ ਹੁਣ ਤੁਸੀਂ ਇਹਨੂੰ ਪਾਣੀ ਲਾਉਂਦੇ ਰਹੇ ਲਸਣ ਨੂੰ, ਤਾਂ ਜਿਹੜੀ ਤੁਹਾਡੀ ਗੰਢੀ ਗਲਣੀ ਸ਼ੁਰੂ ਹੋ ਜਾਣੀ ਹੈਗੀ। ਉਹਦੇ ਵਿੱਚ ਦੋ ਤਰ੍ਹਾਂ ਦਾ ਗਲਣ ਦੇ ਰੋਗ ਹੁੰਦੇ ਨੇਗੇ। ਇੱਕ ਤਾਂ ਜਿਹੜੀ ਤੁਹਾਡੀ ਥੱਲੇ ਵਾਲੀ ਗੰਢੀ ਗਲਣੀ ਸ਼ੁਰੂ ਹੋ ਜਾਂਦੀ ਆ, ਜਾਂ ਫਿਰ ਜਿਹੜਾ ਆ ਇੱਥੋਂ ਨੈਕ ਹੁੰਦੀ ਹੈ, ਜਾਣੀ ਕਿ ਧੌਣ ਜਿਹੀ ਹੁੰਦੀ ਹੈਗੀ, ਇਹ ਚੀਜ਼ ਗਲਣੀ ਸ਼ੁਰੂ ਹੋ ਜਾਂਦੀ ਹੈ। ਇਹਦੇ ਨਾਲ ਗਲਣ ਨਾਲ ਇੱਕ ਤਾਂ ਇਹ ਹੋ ਜਾਂਦਾ ਕਿ ਪੱਟਣ ਵੇਲੇ ਜਿਹੜੀ ਤੁਹਾਡੇ ਹੱਥ 'ਚ ਇਕੱਲੀ ਭੂਕ ਆ ਜਾਂਦੀ ਹੈਗੀ, ਜਿਹੜੀ ਤੁਹਾਡੀ ਗੰਢੀ ਆ ਉਹ ਥੱਲੇ ਰਹਿ ਜਾਂਦੀ ਹੈਗੀ ਤੇ ਤੁਹਾਨੂੰ ਜਿਹੜਾ ਉਹਦੇ 'ਚ ਕਿਸੇ ਹੋਰ ਚੀਜ਼ ਦੀ ਮਦਦ ਦੇ ਨਾਲ ਇਹਨੂੰ ਪੱਟਣਾ ਪੈਂਦਾ। ਦੂਜਾ, ਜਦੋਂ ਭੂਕ ਪਹਿਲਾਂ ਹੀ ਗਲ ਜਾਂਦੀ ਹੈ ਤਾਂ ਜਿਹੜੀ ਹਰੀ ਭੂਕ ਨੇ ਲਸਣ ਨੂੰ ਜਿਹੜੀ ਤਾਕਤ ਦੇਣੀ ਹੁੰਦੀ ਹੈ ਪੱਕਣ ਦੇ ਵਿੱਚ ਪੱਟਣ ਤੋਂ ਬਾਅਦ, ਉਹ ਨਹੀਂ ਮਿਲਦੀ ਗੀ ਤੇ ਜਿਹੜੀ ਲਸਣ ਤੁਹਾਡੀ ਲੰਮਾ ਸਮਾਂ ਤੁਸੀਂ ਨਹੀਂ ਰੱਖ ਸਕਦੇ, ਉਹ ਸੁੱਕਣੀ ਸ਼ੁਰੂ ਹੋ ਜਾਂਦੀ ਹੈਗੀ। ਇਹ ਕਾਰਨ ਹੁੰਦੇ ਨੇ ਜਿਹੜਾ ਲੇਟ ਲੱਗੇ ਪਾਣੀ ਦੇ ਤੇ ਕੱਚੀ ਜਾਂ ਵੱਧ ਪੱਕੀ ਲਸਣ ਨੂੰ ਪੱਟਣ ਦੇ ਜੀ। ਬਾਕੀ ਮਲਚਿੰਗ ਵਾਲੀ ਲਸਣ ਦੇ ਨਤੀਜੇ ਦੀ ਗੱਲ ਕਰ ਲਈਏ, ਤੁਸੀਂ ਸਾਈਜ਼ ਦੇਖ ਸਕਦੇ ਹੋ। ਇਹ ਜਿਹੜਾ ਸਿੰਗਲ ਵੱਟ ਤੇ ਆਪਾਂ ਲਾਇਆ ਸੀਗਾ, ਇਹ ਜਿੱਥੇ ਆਪਣੀਆਂ ਵੱਟਾਂ ਘੱਟ ਮੋਟੀਆਂ ਸੀ ਉੱਥੇ, ਤੇ ਆਹ ਜਿੱਥੇ ਆਪਣੀ ਵਧੀਆ ਮੋਟੀਆਂ ਵੱਟਾਂ ਸੀਗੀਆਂ ਉੱਥੋਂ ਜਿਹੜੀ ਹਜੇ ਲਸਣ ਨਿਕਲ ਰਹੀ ਆ। ਹਜੇ ਇਹ ਲਗਭਗ 7-8 ਦਿਨ ਆਪਾਂ ਹੋਰ ਨਹੀਂ ਪੱਟ ਰਹੇ ਤੇ ਪਾਣੀ ਇਹਦਾ ਲਗਭਗ ਹੁਣ ਆਪਾਂ ਜਿਹੜਾ ਇਹਨੂੰ ਹਲਕਾ ਪਾਣੀ ਇੱਕ ਹਜੇ ਹੋਰ ਦੇਵਾਂਗੇ, ਕਿਉਂਕਿ ਇਹ ਜ਼ਿਆਦਾ ਹਰੀ ਹੈਗੀ। ਜਿੰਨਾ ਵੀਰਾਂ ਕੋਲੇ ਇੱਥੋਂ ਇੱਥੋਂ ਤੱਕ ਪੱਤੇ ਇਹਦੇ ਸੁੱਕ ਗਏ, ਯਾਨੀ ਕਿ ਉੱਪਰੋਂ ਗਿੱਠ ਗਿੱਠ ਇਹ ਸੁੱਕ ਗਈ, ਉਹ ਪਾਣੀ ਬਿਲਕੁਲ ਨਾ ਦੇਣ। ਜੇਕਰ ਉਹ ਇਸ ਸਮੇਂ ਪਾਣੀ ਦੇਣਗੇ ਤਾਂ ਇਹ ਪਾਣੀ ਨਾਲ ਜਿਹੜਾ ਲਸਣ ਦਾ ਨੁਕਸਾਨ ਹੋਊਗਾ ਜੀ। ਮਲਚਿੰਗ ਵਾਲੀ ਲਸਣ ਦੇ ਵਿੱਚ ਇੱਕ ਤਾਂ ਨਦੀਨ ਬਹੁਤ ਘੱਟ ਹੋਏ ਨੇਗੇ, ਇੱਕ ਪਾਣੀ ਘੱਟ ਲਾਉਣਾ ਪਿਆ ਹੈਗਾ, ਇੱਕ ਪਲਾਈ ਰਹਿਣ ਕਰਕੇ ਜਿਹੜੀ ਮਟਾਈ ਬਹੁਤ ਸੋਹਣੀ ਹੋਈ ਹੈਗੀ, ਤੇ ਇੱਕ ਜਦੋਂ ਹੌਲੀ ਹੌਲੀ ਹੁਣ ਪਰਾਲੀ ਗਲਣੀ ਸ਼ੁਰੂ ਹੋ ਗਈ ਤਾਂ ਇਹਦੀ ਤਾਕਤ ਜਿਹੜੀ ਲਸਣ ਨੂੰ ਲੱਗਣੀ ਸ਼ੁਰੂ ਹੋ ਗਈ।
ਹਾਂ, ਲਗਭਗ ਕੁੱਲ ਮਿਲਾ ਕੇ ਜਿਹੜੇ ਸੋਹਣੇ ਨਤੀਜੇ ਆਪਾਂ ਨੂੰ ਮਲਚਿੰਗ ਵਾਲੇ ਲਸਣ ਦੇ ਮਿਲੇ ਨੇਗੇ। ਕਾਫੀ ਸਾਰੇ ਵੀਰਾਂ ਨੇ ਆਪਾਂ ਨੂੰ ਦੇਖ ਕੇ ਲਸਣ ਲਾਈ ਵੀ ਸੀ ਤੇ ਉਹਨਾਂ ਦੀ ਵੀ ਇਹੀ ਜਿਹੜੇ ਆਪਾਂ ਨੂੰ ਕਮੈਂਟ ਜਾਂ ਉਹਨਾਂ ਦੇ ਸੁਜੈਸ਼ਨ ਮਿਲੀਆਂ ਨੇ ਕਿ ਸਾਡੇ ਕੋਲ ਨਤੀਜੇ ਬਹੁਤ ਸੋਹਣੇ ਰਹੇ ਹੈਗੇ। ਇੱਕ ਚੀਜ਼ ਜਿਹੜੀ ਨੋਟ ਆਪਾਂ ਕੀਤੀ ਹੈਗੀ, ਜਿੱਥੇ ਆਪਣੇ ਬੈੱਡ ਥੋੜ੍ਹੇ ਜਿਹੇ ਚੌੜੇ ਸਾਈਜ਼ ਦੇ ਤੇ ਉੱਚੇ ਬਣੇ ਹੋਏ ਸੀ, ਉੱਥੇ ਲਸਣ ਬਹੁਤ ਸੋਹਣੀ ਹੋਈ ਹੈਗੀ। ਜਿੱਥੇ ਬੈੱਡ ਛੋਟੇ ਤੇ ਨੀਵੇਂ ਬਣੇ ਹੋਏ ਸੀ, ਪਾਣੀ ਉੱਤੋਂ ਦੀ ਫਿਰ ਜਾਂਦਾ ਸੀ, ਉੱਥੇ ਲਸਣ ਦੀ ਕੁਆਲਿਟੀ ਜਿਹੜੀ ਡਾਊਨ ਰਹੀ ਹੈਗੀ। ਤੇ ਇੱਕ ਆਪਾਂ ਸਿੰਗਲ ਵੱਟ ਦੇ ਉੱਪਰ ਲਾਈ ਸੀਗੀ, ਜਿਹੜੀ ਕਿ ਥੋੜ੍ਹੀ ਜਿਹੀ ਭੀੜੀ ਵੱਟ ਬਣਾ ਕੇ ਉਹ 'ਤੇ ਇੱਕ ਗੰਢੀ ਲਾਈ ਸੀਗੀ, ਉਹਦੇ ਨਤੀਜੇ ਵੀ ਕਾਫੀ ਸੋਹਣੇ ਰਹੇ ਆ, ਪਰ ਉਹਦੇ ਵਿੱਚ ਜਗ੍ਹਾ ਜ਼ਿਆਦਾ ਘਿਰ ਜਾਂਦੀ ਆ, ਉਹਦੇ ਕਰਕੇ ਜਿਹੜਾ ਝਾੜ ਦੇ ਉੱਪਰ ਫਰਕ ਪੈਂਦਾ ਗਾ। ਵਧੀਆ ਮੋਟਾ ਬੈੱਡ ਬਣਾ ਕੇ ਤਿੰਨ ਲਾਈਨਾਂ ਆਪਾਂ ਆਸਾਨੀ ਨਾਲ ਉਹਦੇ ਉੱਪਰ ਲਾ ਸਕਦੇ ਹੈਗੇ ਤੇ ਨਾਲ ਦੀ ਨਾਲ ਇਹਨੂੰ ਪਰਾਲੀ ਨਾਲ ਆਪਾਂ ਲਗਭਗ 3 ਤੋਂ 4 ਇੰਚ ਪਰਾਲੀ ਇਹਦੇ ਉੱਪਰ ਚੜ੍ਹਾ ਸਕਦੇ ਹੈਗੇ ਤੇ ਕੋਈ ਜਮਾਵ ਦੇ ਵਿੱਚ ਫਰਕ ਨਹੀਂ ਪੈਂਦਾ, ਯਾਨੀ ਕਿ ਜਰਮੀਨੇਸ਼ਨ ਦੇ ਵਿੱਚ ਫਰਕ ਨਹੀਂ ਪੈਂਦਾ ਪਰਾਲੀ ਨਾਲ, ਤੇ ਨਾ ਹੀ ਕੋਈ ਨਦੀਨਾਂ ਦੇ ਕਰਕੇ। ਬਾਕੀ ਕੁਛ ਵੀਰ ਕਹਿ ਰਹੇ ਸੀ ਕਿ ਚੂਹੇ ਬਾਹਲੇ ਆ ਜਾਂਦੇ ਹੈਗੇ, ਚੂਹਿਆਂ ਦੀ ਵੀ ਕੋਈ ਸਮੱਸਿਆ ਜਿਹੜੀ ਇਹਦੇ ਵਿੱਚ ਦੇਖਣ ਨੂੰ ਨਹੀਂ ਆਏਗੀ। ਨਦੀਨ ਇੱਕ ਦੋ ਵਾਰੀ ਕੱਢਣੇ ਪਏ ਆ, ਖਾਈਆਂ ਦੇ ਵਿੱਚ ਤਾਂ ਬਿਲਕੁਲ ਹੀ ਨਹੀਂ ਕੱਢਣੇ ਪਏ, ਉੱਪਰ ਥੋੜ੍ਹੇ ਜਿਹੇ ਹੋ ਗਏ ਸੀ, ਉਹ ਹੱਥੀਂ ਕੱਢਤੇ ਸੀ, ਦੋ ਕੁ ਵਾਰੀ ਜਿਹੜੇ ਨਦੀਨ ਕੱਢਣੇ ਪਏ ਆ। ਤੇ ਪਾਣੀ ਲਗਭਗ ਮੇਰਾ ਖਿਆਲ ਇਹਨੂੰ 6 ਤੋਂ 7 ਕੁ ਪਾਣੀ ਆਪਾਂ ਨੂੰ ਲਾਉਣੇ ਪਏ ਆ। ਜੇਕਰ ਤੁਹਾਡੀ ਮਿੱਟੀ ਡਾਕਰ ਆ ਗਈ, ਫਿਰ ਤੁਹਾਡਾ 5 ਕੁ ਪਾਣੀਆਂ ਨਾਲ ਵੀ ਸਰ ਸਕਦਾ ਗਾ, ਪਰ ਆਪਣਾ ਥੋੜ੍ਹਾ ਜਿਹਾ ਰੇਤਲਾ ਹੋਣ ਕਰਕੇ ਜਿਹੜਾ ਪਾਣੀ ਜ਼ਿਆਦਾ ਲਾਉਣੇ ਪੈਂਦੇ। ਪਰ ਰੇਤਲੇ ਦੇ ਵਿੱਚ ਆਪਾਂ ਨੂੰ ਫਾਇਦਾ ਇਹ ਹੋ ਜਾਂਦਾ ਕਿ ਪਲਾਈ ਕਰਕੇ ਜਿਹੜਾ ਸਾਈਜ਼ ਵੀ ਵਧੀਆ ਬਣ ਜਾਂਦਾ, ਜੇਕਰ ਆਪਾਂ ਵਧੀਆ ਖੁਰਾਕ ਦੇ ਸਕੀਏ ਮਿੱਟੀ ਦੇ ਵਿੱਚ। ਉਮੀਦ ਕਰਦੇ ਹਾਂ ਕਿ ਜਿਹੜੀ ਜਾਣਕਾਰੀ ਲਈ ਅੱਜ ਦੀ ਵੀਡੀਓ ਬਣਾਈ ਆ ਆਪਾਂ, ਉਹ ਤੁਹਾਡੇ ਤੱਕ ਸਟੀਕ ਤਰੀਕੇ ਨਾਲ ਪਹੁੰਚਾ ਸਕੇ ਹੋਵਾਂਗੇ। ਫਿਰ ਵੀ ਕੋਈ ਸਮੱਸਿਆ ਜਾਂ ਕੋਈ ਸਵਾਲ ਤੁਹਾਨੂੰ ਹੋਵੇ ਤਾਂ ਤੁਸੀਂ ਕਿਸੇ ਵੀ ਸਮੇਂ ਸਾਨੂੰ ਕਮੈਂਟ ਰਾਹੀਂ ਜਾਂ ਸਾਡੇ WhatsApp group ਦੇ ਵਿੱਚ ਪੁੱਛ ਸਕਦੇ ਹੋ। ਵੀਡੀਓ ਨਾਲ ਅੰਤ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।